ਇੱਕ ਐਸੇ ਸਿਸਟਮ ਦੇ ਜਿਹਦੇ ਚ ਦਰਾਰਾਂ ਵੀ ਨੇ, ਤਿੜਿਆ ਹੋਇਆ ਵੀ ਹੈ। It's a crumbling system, it is a crumbling system. ਔਰ ਇਸ ਸਿਸਟਮ ਦੇ ਖਿਲਾਫ ਹੀ ਮੈਂ ਲੜਦਾ ਰਿਹਾ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਓਰੀਜਨਲ FIR ਦੇ ਵਿੱਚ ਖਹਿਰਾ ਸਾਹਿਬ ਦਾ ਨਾਂ ਹੈ ਨਹੀਂ। ਇਹ ਬਹੁਤ ਵੱਡੀ ਗੱਲ ਹੈ ਕਿ FIR ਦੇ ਵਿੱਚ ਬੰਦੇ ਦਾ ਨਾਂ ਹੀ ਨਹੀਂ, ਔਰ 9-10 ਸਾਲ ਤੋਂ ਤਲਵਾਰ ਉਹਦੇ ਸਿਰ ਤੇ ਲਟਕਦੀ ਹੈ। ਚਾਰ ਸਰਕਾਰਾਂ ਨੇ ਵੱਖ-ਵੱਖ ਤਰੀਕੇ ਨਾਲ ਬਾਂਹ ਮਰੋੜੀ। ਨੰਬਰ 2, ਚਲਾਨ ਨਹੀਂ ਪੇਸ਼ ਹੋਇਆ ਅੱਜ ਤੱਕ। ਤੁਸੀਂ ਦੇਖ ਲਓ ਕਿ ਇਸ ਕੇਸ ਨੂੰ 2015 ਦਾ ਕੇਸ, ਉਸੇ ਕੇਸ ਨੂੰ ਵਰਤਿਆ ਸਾਰਿਆਂ, ਠੀਕ ਹੈ। 8-9 ਸਾਲਾਂ ਦੇ ਵਿੱਚ ਕੋਈ ਚਲਾਨ ਨਹੀਂ ਪੇਸ਼ ਹੋਇਆ। ਤੀਜੀ ਚੀਜ਼ ਜਿਹੜੀ ਸਜ਼ਾ ਦੇਣ ਲਈ ਜਾਂ ਕਿਸੇ ਨੂੰ ਦੋਸ਼ੀ ਠਹਿਰਾਉਣ ਲਈ ਬੜੀ ਜ਼ਰੂਰੀ ਹੈ, ਉਹ ਹੈ ਕੋਈ ਰਿਕਵਰੀ ਨਹੀਂ ਹੋਈ। ਤੁਸੀਂ ਕੋਈ ਰਿਕਵਰੀ ਨਹੀਂ ਹੈ, ਠੀਕ ਹੈ ਕਿ ਨਹੀਂ? ਹੁਣ ਜਿਮਨੀ ਚ ਨਾਂ ਪਾਤਾ ਔਰ ਇੱਕ ਐਸੇ ਬੰਦੇ ਨੂੰ ਲਿਆ ਰਹੇ ਆ, ਉਹਦਾ ਨਾਮ ਹੈ ਕਸ਼ਮੀਰ ਸਿੰਘ ਬਿੱਲਾ। ਇਹ ਬੜਾ ਕੁਖਿਆਤ ਡਰੱਗ ਪੈਡਲਰ ਹੈ ਜਿਹੜਾ amritsar ਦੀ ਜੇਲ੍ਹ ਦੇ ਵਿੱਚ ਕਸਟਡੀ 'ਚ ਹੈ। ਹੁਣ ਉਹਨੂੰ ਲਿਆ ਰਹੇ ਨੇ ਦੋ ਬੰਦਿਆਂ ਕੋਲੋਂ, ਕਹਿੰਦੇ ਜੀ ਉਦੋਂ ਹੈਰੋਇਨ ਰਿਕਵਰ ਹੋਈ ਸੀ, ਔਰ ਉਸ ਬੰਦੇ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਨੇ। ਹੋਰ ਗੱਲ ਕਰ ਰਹੇ, ਮੈਂ ਕਹਿੰਦਾ ਕਿ ਚਾਰ ਸਰਕਾਰਾਂ 2015 ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਇਹ ਗੱਲ ਉੱਭਰ ਕੇ ਆਈ ਬਾਹਰ ਕਿ ਜੀ ਕਾਲਾਂ ਨੇ, ਕਾਲਾਂ ਡਿਟੈਕਟ ਹੋਈਆਂ ਗੁਰਦੇਵ ਸਿੰਘ ਨਾਲ। ਅੱਛਾ, ਹੁਣ ਕਾਲਾਂ ਦੇ ਬੇਸ ਤੇ ਹੀ ਕਰੀ ਜਾਂਦੇ, ਕੋਈ ਐਵੀਡੈਂਸ ਸੀ ਨਹੀਂ, ਠੀਕ ਹੈ। ਉਹ ਦਬ ਗਈ ਗੱਲ, ਉਹ ਦਬੀ ਉਦੋਂ ਖਹਿਰਾ ਸਾਹਿਬ ਨਾ ਤੇ LOP ਸੀ ਨਾ MLA ਸੀ, ਠੀਕ ਹੈ। ਉਸ ਤੋਂ ਬਾਅਦ 2015 ਆ ਗਈ। 2015 ਦੇ ਵਿੱਚ ਵਿਟਨੈਸ ਰਿਕਾਲ ਹੋਏ, ਗਵਾਹ ਰਿਕਾਲ ਹੋਏ, ਰੀ ਐਗਜ਼ਾਮਿਨ ਹੋਏ। ਤੁਸੀਂ ਦੇਖੋ ਕਿ ਔਰ ਉਹਨਾਂ ਨੂੰ ਫੇਰ ਯਾਦ ਆਇਆ 2 ਸਾਲ ਬਾਅਦ, ਉਹਨਾਂ ਨੇ ਚਿੱਠੀ 'ਚ ਲਿਖ ਕੇ ਦਿੱਤਾ ਵੀ ਇਹ ਤਾਂ ਕਿੰਗ ਪਿੰਨ ਸੀ। ਵੀ ਭਾਈ ਕਿੰਗ ਪਿੰਨ 2015 'ਚ ਤੁਹਾਨੂੰ ਯਾਦ ਹੀ ਨਹੀਂ ਸੀ, 2017 'ਚ ਯਾਦ ਆਇਆ ਜਦੋਂ ਸਰਕਾਰ ਦਾ ਦਬਾਅ ਪਿਆ। ਹਾਂਜੀ, ਉਦੋਂ ਮਾਈਨਿੰਗ ਮੂਨਿੰਗ ਦੀ ਗੱਲ ਚੱਲਦੀ ਸੀ। ਮੈਂ ਦੇਖੋ ਕਿਸੇ ਦਾ ਇੰਡੀਵਿਜੂਅਲ ਨਾਂ ਨਹੀਂ ਲੈਣਾ ਚਾਹੁੰਦਾ, ਸਭ ਸਿਆਣੇ ਨੇ, ਸਮਝੋ। ਲਓ ਜੀ, ਜਿੱਦਣ ਗੁਰਦੇਵ ਸਿੰਘ ਨੂੰ ਸਜ਼ਾ ਹੁੰਦੀ ਉਦੋਂ ਇਹਦਾ ਨਾਂ ਐਡ ਕਰ ਦਿੰਦੇ, ਠੀਕ ਹੈ। ਸੁਪਰੀਮ ਕੋਰਟ ਸਟੇ ਕਰ ਦਿੰਦਾ। ਇਹ ਕਦੇ ਹੋਇਆ ਨਹੀਂ ਅੱਜ ਤੱਕ ਵੀ ਵਿਟਨੈਸ ਰਿਕਾਲ ਹੋਏ ਹੋਣ, ਰੀ ਐਗਜ਼ਾਮਿਨ ਹੋਏ ਹੋਣ। ਕਾਂਗਰਸ ਦੀ ਸਰਕਾਰ ਸੀ, ਠੀਕ ਹੈ ਜੀ, ਤੇ ਮੁੱਖ ਮੰਤਰੀ ਸਾਡਾ ਉਹ ਸੀ ਜਿਹਦੇ ਤਾਰ ਕਿੱਥੇ ਜੁੜੇ ਹੋਏ ਤੁਹਾਨੂੰ ਪਤਾ ਹੀ ਹੈ। ਮੈਂ ਤਾਂ ਕਿਹਾ 78 MLA ਸੀ ਅਸੀਂ, ਸਾਡਾ ਮੁੱਖ ਮੰਤਰੀ BJP ਦਾ ਸੀ।
ਤੀਜਾ ਫਿਰ ਈਡੀ ਚੁੱਕ ਕੇ ਲੈ ਗਈ ਉਸੇ ਕੇਸ 'ਚ। ਅੱਜ ਗਵਰਨਰ ਸਾਹਿਬ ਸਾਥ ਦੇ ਰਹੇ ਆ, ਮੈਂ ਤਾਂ ਬੜਾ ਸ਼ੁਕਰਗੁਜ਼ਾਰ ਹਾਂ, ਪਰ ਕੀ ਉਦੋਂ ਚੱਕੀ ਨਹੀਂ ਸੀ? ਈਡੀ ਨੇ ਨਹੀਂ ਚੱਕਿਆ? ਹਾਂਜੀ, ਕੀ ਕਹਿੰਦੇ ਆ? 3.5 ਕਰੋੜ ਰੁਪਈਆ ਜਵਾਬ ਦਿਓ ਜੀ, ਤੁਹਾਡੀ ਵਾਈਫ ਨੇ ਹਿਸਾਬ ਲਿਖਿਆ, ਉਹ ਡਰੱਗ ਮਨੀ ਹੈ। ਮਤਲਬ ਇੱਕ ਸਿਸਟਮ ਹੈ ਜਿਹਾ। ਔਰ ਇਹ ਮੈਂ ਤੁਹਾਨੂੰ ਤੁਹਾਡੇ ਰਾਹੀਂ, ਇਹ ਮੈਂ ਪੰਜਾਬ 'ਚ ਨਹੀਂ ਸਾਰੇ ਹਿੰਦੁਸਤਾਨ 'ਚ ਸੁਨੇਹਾ ਭੇਜਣਾ ਚਾਹੁੰਦਾ। ਇੱਕ ਸਿਸਟਮ ਇਹੋ ਜਿਹਾ ਜਿਹੜਾ ਲੈਜਿਸਲੇਚਰ ਦੀ ਗਰਿਮਾ ਨੂੰ ਖਤਮ ਕਰ ਰਿਹਾ, ਜਿਹੜਾ ਅਸੰਵਿਧਾਨਿਕ ਤੌਰ ਦੇ ਉੱਤੇ ਲੋਕਾਂ ਦੇ 2 ਲੱਖ ਬੰਦਿਆਂ ਦਾ ਚੁਣਿਆ ਨੁਮਾਇੰਦਾ, ਉਹਨੂੰ ਜ਼ਲੀਲ ਕਰਕੇ ਉਹਦੀ ਬਾਂਹ ਮਰੋੜ ਕੇ ਉਹ ਤੇ ਦਬਾਅ ਪਾਉਣ ਦਾ ਇਹ ਜੁਰਮ ਕਰ ਰਿਹਾ ਹੈ ਸਿਸਟਮ। ਭਾਈ ਉਹ 2 ਲੱਖ ਬੰਦੇ ਦਾ ਨੁਮਾਇੰਦਾ ਜਿਹਦਾ ਦਰਜਾ ਚੀਫ ਸੈਕਟਰੀ ਵਰਗਾ ਹੈ, ਉਹਨੂੰ ਇੱਕ ਥਾਣੇਦਾਰ ਜਿਹੜਾ ਨਾਂ ਨਹੀਂ ਲਿਖਿਆ, ਪਤਾ ਨਹੀਂ ਕਿੱਥੋਂ ਆਇਆ, ਉਹਦਾ ਬਾਂਹ ਫੜ ਰਿਹਾ ਉਹਦੀ, ਤੇ ਉਹਦੀ ਬਾਂਹ ਫੜ ਕੇ ਕਹਿੰਦਾ ਚਲੋ ਓਏ। ਇਹ ਤਿਰਸਕਾਰ ਤੁਹਾਨੂੰ ਲੱਗਦਾ ਸੁਖਪਾਲ ਖਹਿਰੇ ਦਾ? ਨਾ, ਇਹ ਤਿਰਸਕਾਰ 2 ਲੱਖ ਬੰਦਿਆਂ ਦਾ ਹੈ ਜਿਨ੍ਹਾਂ ਨੇ ਉਹਨੂੰ ਚੁਣਿਆ। ਉਦੋਂ ਕਹਿੰਦਾ ਯਾਰ ਕੋਈ ਉਹੀ ਨਹੀਂ ਹੈ, ਐਵੀਡੈਂਸ ਹੀ ਹੈ ਨਹੀਂ, ਇਹ ਤੇ ਬਦਲਾਖੋਰੀ ਹੈ। ਤੇ ਅੱਜ ਐ ਰੰਗ ਬਦਲਿਆ, ਐ ਉਲਟੇ ਬੇਪੈਂਦੀ ਦਾ ਲੋਟਾ ਉਲਟਦਾ ਹੁੰਦਾ, ਉਹ ਪਤਾ ਨਹੀਂ ਲੱਗਦਾ ਕਿੱਧਰ ਨੂੰ ਮੁੜ ਗਏ। ਹੈਂ ਜੀ, ਪਰਿਸਥਿਤੀਆਂ ਬਦਲ ਗਈਆਂ, ਲੋਕ ਬਦਲ ਗਏ। ਜਿਹੜੇ ਉਦੋਂ ਕਹਿੰਦੇ ਉਹਨੇ ਅੰਦਰ ਦਿਓ, ਉਹ ਕਈ ਆਂਸੂ ਬਹਾਉਂਦੇ ਆ, ਉਹਨੂੰ ਕਹਿੰਦੇ ਮਗਰਮੱਛ ਦੇ ਆਂਸੂ। ਸਮਝ? ਮੈਂ ਬੋਲਣ ਦੇ ਮੈਨੂੰ, ਮੇਰਾ ਕਹਿਣ ਦਾ ਮਤਲਬ ਹੈ ਕਿ ਲੈਜਿਸਲੇਚਰ ਦੀ ਗਰਿਮਾ ਇਸ ਕੁਰੀਤੀਆਂ ਵਾਲੇ ਸਿਸਟਮ ਨੇ ਘਟਾਤੀ, ਕੰਪਰੋਮਾਈਜ਼ ਕਰਾਤੇ ਲੋਕ। ਜਿਹੜੇ ਸੱਚੇ ਲੋਕ ਲੋਕਾਂ ਦੀ ਆਵਾਜ਼ ਚੁੱਕਦੇ ਆ, ਉਹਨਾਂ ਤੇ ਤਲਵਾਰ ਬਣਾ ਕੇ ਦਬਾਅ ਲਟਕਾਤਾ, ਪਰਿਵਾਰਾਂ ਤੱਕ ਗੱਲ ਪਹੁੰਚ ਗਈ, ਸਮਝਿਆ ਨਹੀਂ, ਬਾਹਾਂ ਮਰੋੜੀਆਂ ਗਈਆਂ। ਤੁਹਾਨੂੰ ਲੱਗਦਾ ਵੀ ਲੈਜਿਸਲੇਚਰ ਦਾ ਦਰਜਾ ਇੰਨਾ ਛੋਟਾ ਹੈ ਕਿ ਕਿਸੇ 2 ਲੱਖ ਬੰਦੇ ਦੇ, ਕਿਤੇ ਐਮਪੀ ਹੈ 15 ਲੱਖ ਬੰਦੇ ਦਾ ਨੁਮਾਇੰਦਾ ਹੈ, ਉਹਨੂੰ ਤੁਸੀਂ ਜਲੀਲ ਕਰੋਗੇ? ਫਿਰ ਕਿੱਥੇ ਰਹਿ ਗਈ ਲੋਕਾਂ ਦੀ ਤਾਕਤ? ਮੈਂ ਪੁੱਛਦਾ, ਜਦੋਂ ਤੁਸੀਂ ਲੈਜਿਸਲੇਚਰ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਦੀ ਇੱਜ਼ਤ ਨਹੀਂ ਕਰ ਸਕਦੇ ਜਿਹਨਾਂ ਨੇ ਕਾਨੂੰਨ ਬਣਾਇਆ, ਤੇ ਫਿਰ ਮੈਨੂੰ ਦੱਸੋ ਲੋਕਾਂ ਦੀ ਤਾਕਤ ਕਿੱਥੇ ਰਹਿ ਗਈ? ਲੋਕਾਂ ਨੇ ਤਾਕਤ ਦਿੱਤੀ ਸੀ ਵੀ ਇਹ ਤਾਕਤ ਸਾਨੂੰ ਵਾਪਸ ਆਊਗੀ, ਤੁਸੀਂ ਲੋਕਾਂ ਤੱਕ ਕਿਹੜੀ ਵਾਪਸ ਆਉਣੀ ਹੈ? ਤੁਸੀਂ ਤਾਂ ਲੋਕਾਂ ਦੇ ਚੁਣੇ ਨੁਮਾਇੰਦੇ ਕਠਪੁਤਲੀਆਂ ਬਣਾ ਲਏ ਵੀ ਤੁਹਾਡਾ ਰਾਗ ਗਾਵੇ। ਜਿਹੜਾ ਸਰਕਾਰ ਦੇ ਹੱਕ 'ਚ ਹੈ ਉਹ ਵਧੀਆ, ਠੀਕ ਹੈ, ਜਿਹੜਾ ਸਰਕਾਰ ਦੇ ਖਿਲਾਫ ਬੋਲੇ ਨਾ ਉਹਦੇ ਕੇਸ ਰਾਤਾਂ ਦੇ ਹਨੇਰਿਆਂ 'ਚ ਖਤਮ ਕਰ ਦਿਓ, ਗੋਡੇ ਲਾ ਗਿਆ, ਠੀਕ ਹੈ। ਇਹ ਜਿਹੜਾ ਪੰਜਾਬ ਦੇ ਖਾਤਰ ਲੜਦਾ ਹੈ ਉਹਨੂੰ ਝੂਠਾ ਟੰਗ ਦਿਓ।